ਸਵੇਰ ਤੋਂ ਲੈ ਕੇ ਸਾਰੇ ਹੀ ਬੰਦੇ ਮਿਲਣ ਗਿਲਣ ਵਾਲੇ ਆਏ ਜਾਂਦੇ ਨੇ, ਜਿੰਨੇ ਕੁ ਜੋਗਰਾ ਜਿਹਦੇ ਕਿ ਅਸੀਂ ਅਸੀਂ ਖੜ ਸਕਦੇ ਉਹਦੇ ਨਾਲ ਖੜੇ ਆ। ਪਰ ਆਹ ਦੋਨੇ ਬੰਦੇ ਸਵੇਰ ਤੋਂ ਹੀ ਬੈਠੇ ਨੇਗੇ। ਮੈਂ ਬਾਬਿਓ ਆਹ ਜਿਹੜੇ ਜਿੰਨੇ ਵੀ ਬਿਮਾਰੀਆਂ ਵਾਲੇ ਮਰੀਜ਼ ਆਉਂਦੇ ਨੇ, ਮੈਂ ਇਹਨਾਂ ਦੇ ਵੀਡੀਓ ਨਹੀਂ ਪਾਉਂਦਾ, ਕਿਉਂਕਿ ਤੁਹਾਨੂੰ ਪਤਾ ਲੋਕ ਐਨ ਮੋਹਰ ਤੇ ਸਾਹੀ ਲਾਈ ਰੱਖਦੇ ਨੇ, ਟੈਗ ਐਨ ਲਾਉਣ ਨੂੰ ਤਿਆਰੀ ਰੱਖਦੇ ਨੇ। ਪਰ ਜਦੋਂ ਬੰਦਾ ਕੋਈ ਦਰ ਤੇ ਆ ਜਾਂਦਾ ਉਦੋਂ ਮੋੜਨਾ ਔਖਾ ਹੈ। ਆਹ ਤਾਂ ਹੈਗਾ ਕਿਡਨੀ ਦਾ ਮਰੀਜ਼, ਇਹ ਹੈਗਾ ਸਾਡੇ ਪਿੰਡ ਕਾਲੇ ਕਹਿੰਦਾ, ਕਾਲੇ ਕੇ ਹਸਪਤਾਲਾਂ ਤੋਂ ਬਾਅਦ ਕਾਲੇ ਕਹਿੰਦਾ, ਇਹਨੂੰ ਮੈਂ ਚੰਗੀ ਤਰ੍ਹਾਂ ਨੂੰ ਜਾਣਦਾ, ਰਮਦਾਸੀਆ ਸਿੱਖ ਪਰਿਵਾਰ ਦੇ ਵਿੱਚੋਂ। ਆਹ ਹੈਗਾ ਸਾਡੇ ਨਾਲ ਹੀ ਆ ਪਿੰਡ ਆਪਣਾ ਆਤਲਾ ਪਿੰਡ ਆ ਸਾਡਾ, ਭੀਖੀ ਭੀਖੀ ਤੋਂ ਪੂਰਾ ਹੀ ਇੱਧਰ ਆਤਲਾ, ਇਹ ਹੈਗਾ ਆਤਲੇ ਤੋਂ। ਇਹਦਾ ਮੈਂ ਸਾਰਾ ਇਹਦਾ ਹੋ ਗਿਆ ਸੀ ਐਕਸੀਡੈਂਟ, ਫੈਕਟਰੀ ਜਾਂਦੇ ਆ, ਰਮਦਾਸੀਆ ਸਿੱਖਾਂ ਦਾ ਮੁੰਡਾ ਇਹ ਆ। ਇਹਦਾ ਸਾਰਾ ਜਿਹੜਾ ਪੈਰ ਇਹਦਾ ਖਰਾਬ ਹੈ, ਮੰਨ ਕੇ ਚੱਲ ਤੁਸੀਂ ਦੇਖ ਨਹੀਂ ਸਕਦੇ, ਇਹਦਾ ਆਪਰੇਸ਼ਨ ਹੋਣਾ ਇਹਦੀ, ਕਿਉਂਕਿ ਐਡਾ ਮੋਗਾ ਇਹਦੇ ਵਿੱਚ, ਇਹਦੇ ਇੱਥੋਂ ਮਾਸ ਕੱਢ ਕੇ ਇੱਥੇ ਲਾਉਣਾ। ਇਸ ਕਰਕੇ ਇਹ ਸਵੇਰ ਤੋਂ ਲੈ ਕੇ ਬੁੱਧਵਾਰ ਨੂੰ ਜਿੰਨੇ ਵੀ ਭਰਾ ਆਏ ਨੇਗੇ ਜਾਂ ਜਿਨ੍ਹਾਂ ਦੇ ਵੀ ਅਸੀਂ ਕੰਮ ਕਰਨ ਵਾਲੇ, ਫੋਨ ਫਾਨ ਕਰਨ ਵਾਲੇ ਤੇ ਪੈਸੇ ਧੇਲੀਆਂ ਵਾਲੇ ਜਾਂ ਕੁੜੀਆਂ ਦੇ ਰੌਲੇ, ਪਰ ਇਹਨਾਂ ਦੇ ਵਿੱਚ ਇਹ ਸਵੇਰ ਦੇ ਉੱਠ ਹੀ ਨਹੀਂ ਰਹੇ, ਕਹਿੰਦੇ ਵੀ ਅਸੀਂ ਮਰ ਜਾਂਗੇ, ਸਾਡੀ ਮਦਦ ਦੀ ਲੋੜ ਹੈ। ਕਰਕੇ ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਇਹਨਾਂ ਨੂੰ ਭਰਾਵੋ ਹੈਗੀ ਲੋੜ ਮਦਦ ਦੀ। ਦੋਨੇ ਸਾਰੇ ਗਰੀਬ ਮਜ਼ਦੂਰਾਂ ਪਰਿਵਾਰਾਂ ਦੇ ਵਿੱਚੋਂ ਨੇਗੇ। ਹੁਣ ਇਹ ਇਹਨਾਂ ਦੀ ਫਿਰ ਇਹ ਤੋਂ ਬਾਅਦ ਚ ਆ ਰੌਲਾ ਚੱਲ ਪਿਆ ਮੈਂ ਖਾਤਾ ਕਿਹੜੇ ਦਾ ਪਾਵਾਂ, ਉਹ ਕਹਿੰਦਾ ਮੇਰਾ ਪਾ, ਉਹ ਕਹਿੰਦਾ ਮੇਰਾ ਪਾ। ਹੁਣ ਆ ਇਹਦੇ ਵਿੱਚ ਖੜਾ ਬੰਦਾ, ਇਸ ਕਰਕੇ ਇਹਨੂੰ ਤਾਂ ਹੈਗੀ ਇੱਕ ਲੱਖ ਵੀਹ ਹਜ਼ਾਰ ਰੁਪਏ ਦੀ ਲੋੜ। ਇਹ ਕਹਿੰਦਾ ਮੈਨੂੰ ਲੋੜ ਆਪਰੇਸ਼ਨ ਦੇ ਮੇਰਾ ਸੱਤਰ ਹਜ਼ਾਰ ਰੁਪਏ ਲੱਗੂ, ਬਾਕੀ ਦਵਾਈਆਂ ਦਵਾਈਆਂ ਲਾ ਕੇ ਕਹਿੰਦਾ ਮੈਨੂੰ ਇੱਕ ਲੱਖ ਵੀਹ ਹਜ਼ਾਰ ਦੀ ਲੋੜ ਹੈ। ਇਹ ਬੰਦੇ ਦੀ ਇਹਦਾ ਚੱਲਦਾ ਕਿੱਥੋਂ ਚੱਲਦਾ ਤੇਰਾ ਇਲਾਜ? ਆ ਚੰਡੀਗੜ੍ਹੋਂ ਪੀਜੀਆਈ ਚੋਂ, ਹਨਾ। ਇਹਦਾ ਸਾਰਾ ਕੁਝ ਅੰਦਰੋਂ ਖਤਮ ਹੈ। ਹੁਣ ਇਹ ਬੰਦੇ ਨੇ ਜ਼ਿੰਮੇਵਾਰੀ ਲੈਤੀ ਹੈ ਵੀ ਮੈਂ ਕਹਿੰਦਾ ਗੁਰੂ ਘਰ ਦੀ ਸਹੁੰ ਖਾਨਾ ਵੀ ਇਹਦਾ ਖਾਤਾ ਇਹ ਬੰਦੇ ਦਾ ਪਾ ਦੇ ਆਤਲੇ ਤੋਂ, ਆਤਲੇ ਵਾਲੇ ਬੰਦੇ ਦਾ ਮੈਂ ਖਾਤਾ ਪਾਉਣ ਲੱਗਦਾ ਵੀ ਜਿਹੜੇ ਇੱਕ ਲੱਖ ਵੀਹ ਹਜ਼ਾਰ ਰੁਪਏ ਤੋਂ ਪੈਸੇ ਵੱਧ ਗਏ ਉਹ ਮੈਂ ਪੈਸੇ ਇਸ ਬੰਦੇ ਨੂੰ ਦੇਊਂਗਾ। ਇਹ ਜਿਹੜੀ ਇਹਨੇ ਬੰਦੇ ਨੇ ਸਹੁੰ ਖਾਧੀ ਆ ਗੁਰੂ ਘਰ ਦੀ, ਮੈਨੂੰ ਪਤਾ ਕਿਉਂਕਿ ਜਿੰਨੀ ਵੀ ਵਾਰੀ ਮੈਂ ਵੀਡੀਓ ਪਾਈ ਆ ਮੇਰੇ ਚਾਹਣ ਵਾਲੇ ਮੇਰੇ ਸੱਜਣ ਮਿੱਤਰ ਸਨੈਪਚੈਟ ਤੇ ਮੈਂ ਪਾਉਂਗਾ, ਮੈਂ ਹੋਰ ਜਾਂ ਹੋਰ ਕੋਈ ਥਾਵਾਂ ਤੇ ਪਾਉਂਗਾ, ਇਹਨਾਂ ਦਾ ਖਾਤਾ ਨੰਬਰ ਸਾਰਾ ਦਾ ਪਾਤਾ, ਮੈਨੂੰ ਪਤਾ ਬਹੁਤ ਬਹੁਤ ਪੈਸਾ ਪਾ ਦਿੰਦੇ ਨੇ ਨੌਜਵਾਨ ਮੇਰੇ ਕਹੇ ਤੋਂ। ਹਰ ਇੱਕ ਕੋਈ ਵੀ ਨੌਜਵਾਨ ਨੂੰ ਮੈਂ ਕਹਿੰਦਾ ਵੀ ਸੌ ਦੋ ਸੌ ਦੋ ਦੋ ਸੌ ਪੰਜ ਪੰਜ ਸੌ ਨਹੀਂ, ਇਹਨਾਂ ਦਾ ਖਾਤੇ 'ਚ ਬਹੁਤ ਪੈਸੇ ਹੋ ਜਾਣੇ। ਇਸ ਕਰਕੇ ਇਮਾਨਦਾਰੀ ਨਾਲ ਇਹ ਬੰਦੇ ਨੇ ਖਾਤਾ ਦਿਖਾਉਣਾ ਸਾਨੂੰ ਆ ਕੇ ਵੀ ਇੰਨੇ ਖਾਤੇ 'ਚ ਪੈਸੇ ਆਏ ਨੇਗੇ। ਅਗਲੇ ਬੁੱਧਵਾਰ ਤੋਂ ਪਹਿਲਾਂ ਪਹਿਲਾਂ ਬਾਕੀ ਇਹਨੂੰ ਸਾਰੇ ਪੈਸੇ ਦੇਵਾਂਗੇ ਜਿਹੜੀ ਇਹਨੂੰ ਮਦਦ ਦੀ ਲੋੜ ਹੈ, ਇਹਨੂੰ ਕਿਡਨੀ ਦੀ ਲੋੜ ਹੈ। ਇਸ ਕਰਕੇ ਆ ਸਾਰੇ ਸੱਜਣ ਮਿੱਤਰ ਸਾਡਾ ਆ ਵੀ ਭਰਾ ਸਾਡਾ ਜਥੇਬੰਦੀ 'ਚ ਕੰਮ ਕਰਦਾ, ਇਹਨੂੰ ਤੁਸੀਂ ਜਾਣਦੇ ਹੋ, ਸਾਰੇ ਸਾਡੇ ਸੱਜਣ ਖੜੇ ਨੇ, ਸਰਪੰਚ ਖੜਾ, ਸਾਰੇ ਖੜੇ ਆ। ਇਸ ਕਰਕੇ ਇਹਦਾ ਖਾਤਾ ਨੰਬਰ ਸਾਰਾ ਪਾਉਣ ਲੱਗਦਾ, ਸਿੱਧਾ ਖਾਤਾ ਨੰਬਰ, ਪਿੰਡ ਇਹਦਾ ਆਤਲਾ ਇਹਦਾ ਹੈਗਾ ਕਾਲੇ ਕੀ, ਸਾਰੇ ਪਤਾ ਕਰ ਲਿਓ। ਮੈਂ ਇਹ ਵੀਡੀਓ ਨਹੀਂ ਪਾਉਂਦਾ ਹੁੰਦਾ ਇਦਾਂ ਮਦਦ ਵਾਲੀਆਂ, ਕਿਉਂਕਿ ਮੈਨੂੰ ਪਤਾ ਵੀ ਇਹ ਉਲਟਾ ਰਿਜ਼ਲਟ ਨਿਕਲਦਾ। ਮੇਰੇ ਕੋਲ ਰੋਜ਼ ਹੀ ਇਦਾਂ ਦੇ ਲੋੜਵੰਦ ਲੋਕ ਆਉਂਦੇ ਰਹਿੰਦੇ ਨੇ। ਇਸ ਕਰਕੇ ਮੈਂ ਅੱਜ ਚਲੋ ਵੀਡੀਓ ਇਹਨਾਂ ਦੀ ਪਾ ਰਿਹਾ ਤੇ ਸਾਰਿਆਂ ਦਾ ਖਾਤਾ ਨੰਬਰ, ਫੋਨ ਨੰਬਰ, ਤੇਰਾ ਪਹਿਲਾਂ ਫੋਨ ਨੰਬਰ ਬੋਲ ਓਏ।
ਅਠਾਨਵੇਂ ਸੱਤ ਸੌ ਛਿਆਸੀ ਉਣਾਹਠ ਅਠਾਨਵੇਂ ਸੱਤ ਸੌ ਛਿਆਸੀ ਉਣਾਹਠ ਇੱਕ ਸੌ ਅਠਾਹਠ।
ਉੱਚੀ ਬੋਲ ਪਾ। ਪਿੰਡ ਆਤਲਾ ਇਹਦਾ ਹੈਗਾ, ਜ਼ਿਲ੍ਹਾ ਮਾਨਸਾ ਇਹਦਾ ਹੈਗਾ, ਸਾਡੇ ਨਾਲ ਹੀ, ਤੇ ਕਿਉਂਕਿ ਸਾਡੇ ਇਧਰੋਂ ਨਾਲ ਮਾਨਸਾ ਸ਼ੁਰੂ ਹੋਇਆ।
ਕਾਲੇ ਕੀ।
ਤੇ ਤੇਰਾ ਵੀ ਫੋਨ ਨੰਬਰ ਬੋਲ ਓਏ।
ਨੜਿਨਵੇਂ ਇੱਕ ਬਵੰਜਾ ਉਣੱਤਰ ਪੰਜ ਸੌ ਅੜਤਾਲੀ।
ਨੜਿਨਵੇਂ ਇੱਕ ਸੌ ਬਵੰਜਾ ਉਣੱਤਰ ਪੰਜ ਸੌ ਅੜਤਾਲੀ।
ਉਣੱਤਰ ਪੰਜ ਸੌ ਅੜਤਾਲੀ।
ਖਾਤਾ ਨੰਬਰ ਇਹਦਾ ਵੀ ਪਾਉਣ ਲੱਗਦਾ ਮੈਂ, ਤੇ ਇਹ ਕਿਉਂਕਿ ਫਿਰ ਉਲਝੇ ਜਾਵਾਂਗੇ ਦੋ ਪਾਤੇ ਕਿ ਦੋ ਪਾ ਦਈਏ ਹੈ ਹੈ
ਆ ਦੋਡੇ ਪਾਓ ਜੀ ਕਰਕੇ, ਐਂ ਕਿਵੇਂ ਪਤਾ
ਨਹੀਂ, ਇੱਕ ਪਾ ਦਿਓ, ਪਾ ਦਿਓ।
ਉਹ ਐ ਨਹੀਂ ਐ ਪੋਕਰ ਨਹੀਂ ਸਕਦਾ ਤੇ ਮੈਂ ਡੰਡਾ ਵੀ ਚਾੜ ਦੂੰ।
ਇੱਕ ਬੰਦੇ ਦਾ ਪਾ ਦਿਓ।
ਗੱਲਾਂ ਕਿਹੜੀਆਂ ਕਰਦਾ ਤੂੰ ਤਾਂ ਮਿੰਟ 'ਚ ਹੀ ਹੱਲ ਗਿਆ।
ਐ ਨਹੀਂ, ਐ ਤਾਂ ਡੰਡਾ ਵੀ ਚਾੜ ਦੂੰਦੇ ਜਿੱਥੇ ਫਿਰ ਤੈਨੂੰ ਪਤਾ ਹੀ ਆ।
ਐ ਨੀ ਬਾਪੂ, ਉਹ ਬੰਦੇ ਨੇ ਜ਼ਿੰਮੇਵਾਰੀ ਲੈਤੀ ਆ, ਕੋਈ ਦਿੱਕਤ ਨਹੀਂ।
ਜਿਹੜੇ ਇਹ ਐ ਨਹੀਂ ਹੈਗਾ, ਡੰਡਾ ਚਾੜ ਦੂੰ।
ਬਾ ਠੀਕ ਆ, ਪਾ ਦੇ ਬਾਈ।
ਚੰਗਾ, ਤੇ ਲੈ ਹੁਣ ਇਹਨਾਂ ਦਾ ਪਾ ਦੇ ਅਮਰਤ, ਠੀਕ ਆ ਨਾ ਗੱਲ?
ਖਾਤਾ ਨੰਬਰ ਦੇ ਦੇ।
ਇਹਨਾਂ ਦਾ ਤੂੰ ਸਾਰਾ ਖਾਤਾ ਨੰਬਰ ਤੇ ਗੂਗਲ ਪੇ ਨੰਬਰ ਸਾਰਾ ਕੁਝ ਦੇ ਦੇ, ਠੀਕ ਹੈ? ਹੈ।